ਜੈ ਮਾਤਾ ਨਾਣਾ ਦੇਵੀ ਜੀ ਮਾਤਾ ਨਾਣਾ ਦੇਵੀ ਦੇ ਦਰਬਾਰ ਚ ਪਿੱਪਲ ਦੇ ਪੱਤਿਆਂ ਤੇ ਜਗਦੀਆਂ ਨੇ ਜੋਤਾਂ ਇਸ ਚਮਤਕਾਰ ਸਮੇ ਪੂਰਾ ਮੰਦਰ ਜਗਮਗ ਕਰ ਉੱਠਦਾ ਮਾ ਨਾਣਾ ਦੇਵੀ ਦਰਬਾਰ ਚ ਪਿੱਪਲ ਦੇ ਪੱਤਿਆਂ ਅਤੇ ਮੰਦਰ ਦੇ ਉੱਪਰ ਚਾਰੇ ਸਾਈਡਾਂ ਤੇ ਚਮਤਕਾਰ ਨਾਲ ਜੋਤਾਂ ਕਿਵੇਂ ਅਤੇ ਕਦੋਂ ਜਗਦੀਆਂ ਨੇ ਇਸ ਸੰਬੰਧੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ ਮਾ ਨਾਣਾ ਦੇਵੀ ਸਭ ਦੀਆਂ ਝੋਲੀਆਂ ਭਰਦੀ ਹੈ ਤੁਹਾਡੀ ਵੀ ਹਰਮਨੂ ਕਾਮਨਾ ਪੂਰੀ ਕਰੂਗੀ ਦੋਸਤੋ ਹੁਣ ਕਾਲ ਯੁਗ ਦੇ ਸਮੇਂ ਦੌਰਾਨ ਵੀ ਮਾਤਾ ਨਾਣਾ ਦੇਵੀ ਦਰਬਾਰ ਹਿਮਾਚਲ ਪ੍ਰਦੇਸ਼ ਚ ਕਈ ਚਮਤਕਾਰ ਦੇਖਣ ਨੂੰ ਮਿਲਦੇ ਨੇ ਜਿਨ੍ਹਾਂ ਵਿੱਚ ਇੱਕ ਵੱਡਾ ਚਮਤਕਾਰ ਮਾਤਾ ਦੇ ਮੰਦਰ ਵਿੱਚ ਪਿਪਲੀ ਦੇ ਦਰਖਤ ਦੇ ਪੱਤਿਆਂ ਤੇ ਜੋਤਾਂ ਦਾ ਜਗਨਾ ਹੈ ਇਹ ਜੋਤਾਂ ਇੱਕੋ ਸਮੇਂ ਪਿਪਲੀ ਦੇ ਪੱਤਿਆਂ ਤੇ ਮੰਦਰ ਦੇ ਉੱਪਰ ਚਾਰੇ ਸਾਈਡਾਂ ਤੇ ਅਤੇ ਮੰਦਰ ਦੇ ਉੱਪਰ ਲੱਗੇ ਤ੍ਰਸੂਲ ਤੇ ਵੀ ਜਗਦੀਆਂ ਨੇ ਉਸ ਸਮੇਂ ਪੂਰਾ ਮੰਦਰ ਜਗਮਗ ਕਰ ਉੱਠਦਾ ਪਰ ਉਸ ਸਮੇਂ ਮੌਸਮ ਬਹੁਤ ਖਰਾਬ ਹੋ ਜਾਂਦਾ ਹੈ ਤੂਫਾਨ ਆਉਂਦਾ ਹੈ ਅਸਮਾਨ ਦੇ ਵਿੱਚ ਬਿਜਲੀ ਗੜਕਦੀ ਹੈ ਤੇ بارش ਪੈਣ ਲੱਗ ਜਾਂਦੀ ਹੈ ਕਿਹਾ ਜਾਂਦਾ ਹੈ ਕਿ ਇਹ ਚਮਤਕਾਰ ਪੂਰੇ ਸਾਲ ਵਿੱਚ 1 ਜਾਂ 2 ਵਾਰ ਦੇਖਣ ਨੂੰ ਮਿਲਦਾ ਹੈ ਅਤੇ ਉਸ ਵਕਤ ਜੋ ਸ਼ਰਧਾਲੂ ਮੰਦਰ ਵਿੱਚ ਮੌਜੂਦ ਹੁੰਦੇ ਨੇ ਉਹ ਇਹ ਨਜ਼ਾਰਾ ਆਪਣੀਆਂ ਅੱਖਾਂ ਦੇ ਨਾਲ ਦੇਖਦੇ ਨੇ ਅਤੇ ਉੱਚੀ ਉੱਚੀ ਮਾਤਾ ਦੇਜ ਘਾਰੇ ਲਗਾਉਂਦੇ ਨੇ ਕਿਹਾ ਜਾਂਦਾ ਹੈ ਕਿ ਸਾਲ ਵਿੱਚ 1 ਜਾਂ 2 ਵਾਰ ਮਾਤਾ ਜਵਾਲਾ ਜੀ ਜੋਤੀ ਰੂਪ ਦੇ ਵਿੱਚ ਮਾਤਾ ਨਾਨਾ ਦੇਵੀ ਜੀ ਨੂੰ ਮਿਲਣ ਦੇ ਲਈ ਆਉਂਦੇ ਨੇ ਉਸ ਵਕਤ ਤੇਜ਼ ਤੂਫਾਨ ਦੀ ਤਰ੍ਹਾਂ ਤੇਜ਼ ਹਵਾਵਾਂ ਚੱਲਦੀਆਂ ਨੇ ਅਤੇ ਅਸਮਾਨ ਵਿੱਚ ਜ਼ੋਰਦਾਰ ਬਿਜਲੀ ਗੜਕਦੀ ਹੈ ਬਾਰਸ਼ ਸ਼ੁਰੂ ਹੋ ਜਾਂਦੀ ਹੈ ਅਤੇ ਦਿਨ ਸਮੇਂ ਹੀ ਰਾਤ ਵਰਗਾ ਮੌਸਮ ਹੋ ਕੇ ਹਨੇਰਾ ਹੋ ਜਾਂਦਾ ਹੈ ਅਤੇ ਫਿਰ ਸਭ ਤੋਂ ਪਹਿਲਾਂ ਮਾਤਾ ਜੀ ਦੇ ਮੰਦਰ ਵਿੱਚ ਬਣੇ ਛਿਪੋਲੇ ਦੇ ਮੰਦਰ ਉੱਪਰ ਲੱਗੇ ਤ੍ਰਿਸ਼ੂਲ ਤੇ ਵੱਡੇ ਆਕਾਰ ਦੀ ਜੋਤ ਜਗਦੀ ਹੈ ਅਤੇ ਫਿਰ ਮਾਤਾ ਦੇ ਮੰਦਰ ਦੇ ਉੱਪਰ ਚਾਰੇ ਸਾਈਡਾਂ ਤੇ ਜੋਤਾਂ ਜਗਦੀਆਂ ਨੇ ਅਤੇ ਦੇਖਦੇ ਹੀ ਦੇਖਦੇ ਮੰਦਰ ਵਿੱਚ ਵਿਸ਼ਾਲ ਪਿੱਪਲੀ ਦੇ ਦਰਖਤ ਦੇ ਪੱਤਿਆਂ ਤੇ ਜੋਤਾਂ ਜਗਨ ਲੱਗ ਜਾਂਦੀਆਂ ਨੇ ਇਹ ਚਮਤਕਾਰ ਉੱਥੇ ਮੌਜੂਦ ਸ਼ਰਧਾਲੂ ਆਪਣੀਆਂ ਅੱਖਾਂ ਦੇ ਨਾਲ ਦੇਖਦੇ ਨੇ ਅਤੇ ਉੱਚੀ ਉੱਚੀ ਮਾਤਾ ਨਾਨਾ ਦੇਵੀ ਦੇ ਨਾਂ ਦੇ ਜਕਰੇ ਲਗਾਉਂਦੇ ਨੇ ਉਸ ਸਮੇਂ ਉੱਥੇ ਮੌਜੂਦ ਸ਼ਰਧਾਲੂ ਮਾਤਾ ਅੱਗੇ ਬੇਨਤੀ ਕਰਕੇ ਆਪਣੇ ਹੱਥ ਅੱਗੇ ਵਧਾਉਂਦੇ ਨੇ ਤਾਂ ਇਹ ਜੋਤਾਂ ਸ਼ਰਧਾ ਵਾਲੇ ਕਾਫੀ ਭਗਤਾਂ ਦੇ ਹੱਥਾਂ ਉੱਪਰ ਵੀ ਆ ਜਾਂਦੀਆਂ ਨੇ ਦੋਸਤੋ ਇਸ ਚਮਤਕਾਰ ਦਾ ਜ਼ਿਕਰ ਧਾਰਮਿਕ ਕਿਤਾਬ ਮਾ ਨਾਨਾ ਦੇਵੀ ਵਿੱਚ ਵੀ ਕੀਤਾ ਗਿਆ ਹੈ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ